ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂਆਂ ਵੱਲੋਂ ਦਾਣਾ ਮੰਡੀ ਗੁਰਾਇਆ ਵਿਖੇ ਭਾਰ ਵਾਲੇ ਕੰਡਿਆਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਜਸਵੀਰ ਸਿੰਘ ਕਮਾਲਪੁਰ ਨੇ ਕਿਹਾ ਕਿ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਅਤੇ ਜਨਰਲ ਸਕੱਤਰ ਸਤਨਾਮ ਸਿੰਘ ਸਾਹਨੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਵੱਖ-ਵੱਖ ਮੰਡੀਆਂ ਵਿੱਚ ਕਿਸਾਨਾਂ ਦੀ ਹੋ ਰਹੀ ਲੁੱਟ ਨੂੰ ਰੋਕਣ ਲਈ ਅਤੇ ਸਮੇਂ-ਸਮੇਂ ਤੇ ਚੈਕਿੰਗ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ, ਜਿਸ ਦੇ ਤਹਿਤ ਦਾਣਾ ਮੰਡੀ ਗੁਰਾਇਆ ਵਿੱਚ ਅੱਜ ਚੈਕਿੰਗ ਕੀਤੀ ਗਈ, ਜਿੱਥੇ ਕੁਝ ਥਾਵਾਂ ਤੇ ਕਣਕ ਦੇ ਵੱਧ ਘੱਟ ਤੋਲ ਵੀ ਪਾਏ ਗਏ ਹਨ। ਇਸ ਤੋਂ ਇਲਾਵਾ ਬਾਰਦਾਨੇ ਦੀ ਵੀ ਕਮੀ ਕਿਸਾਨਾਂ ਵੱਲੋਂ ਦੱਸੀ ਜਾ ਰਹੀ ਹੈ, ਜੋ ਸਰਕਾਰ ਜਲਦ ਤੋਂ ਜਲਦ ਪੂਰਾ ਕਰੇ। ਉਧਰ ਇਸ ਸੰਬੰਧੀ ਮਾਰਕੀਟ ਕਮੇਟੀ ਗੁਰਾਇਆ ਦੇ ਚੇਅਰਮੈਨ ਪ੍ਰਦੀਪ ਦੁੱਗਲ ਨੇ ਕਿਹਾ ਕਿ ਉਹਨਾਂ ਦੇ ਨੋਟਿਸ ਵਿੱਚ ਮਾਮਲਾ ਆਉਣ ਤੋਂ ਬਾਅਦ ਵਿਕਾਸ ਟਰੇਡਿੰਗ ਕੰਪਨੀ ਦੇ ਆੜ੍ਹਤੀਆਂ ਨੂੰ ਅੱਠ ਹਜ਼ਾਰ ਜਦਕਿ ਤੋਲੇ ਨੂੰ ਪੰਦਰਾਂ ਸੌ ਰੁਪਏ ਜੁਰਮਾਨਾ ਕੀਤਾ ਗਿਆ ਹੈ। ਉਹਨਾਂ ਸਮੂਹ ਆੜ੍ਹਤੀਆਂ ਨੂੰ ਅਪੀਲ ਕੀਤੀ ਹੈ ਕਿ ਕਿਸਾਨਾਂ ਦੀ ਮਿਹਨਤ ਨਾਲ ਬੀਜੀ ਫਸਲ ਨੂੰ ਸਹੀ ਢੰਗ ਨਾਲ ਖਰੀਦਿਆ ਜਾਵੇ।
ਸਾਥੀਓ, ਜਿੱਦਾਂ ਕਿ ਆਪਾਂ ਨੂੰ ਪਤਾ ਵੀ ਜਿਹੜਾ ਆਪਣੇ ਕਣਕ ਦਾ ਜਿਹੜਾ ਪੂਰਾ ਵਾਢੀ ਦਾ ਸੀਜ਼ਨ ਪੂਰਾ ਜ਼ੋਰਾਂ ਤੇ ਆ, ਤੇ ਉਹਦੇ ਸੰਬ- ਸੰਦਰਭ ਵਿੱਚ ਜਿਹੜੇ ਸਾਡੇ ਭਾਰਤੀ ਕਿਸਾਨ ਦੁ- ਦੁਆਬਾ ਦੇ ਪ੍ਰਧਾਨ, ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਰਾਏ ਤੇ ਜਨਰਲ ਸਕੱਤਰ ਸਤ- ਸਰਦਾਰ ਸਤਨਾਮ ਸਿੰਘ ਸਾਹਨੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਅੱਜ ਗੁਰਾਇਆ ਦਾਣਾ ਮੰਡੀ ਦੀ ਚੈਕਿੰਗ ਕੀਤੀ ਆ। ਇਹ ਚੈਕਿੰਗ ਅਸੀਂ ਵੱਖ-ਵੱਖ ਮੰਡੀਆਂ ਦੀ ਵੱਖ-ਵੱਖ ਸਮੇਂ ਕਰਦੇ ਰਹਿੰਦੇ ਆ। ਅੱਜ ਵੀ ਇਹ ਮੰਡੀ ਦੀ ਚੈਕਿੰਗ ਕੀਤੀ ਆ। ਜੇ ਕਿਤੇ ਕੋਈ ਨ- ਬੇਨਿਯਮੀ ਪਾਈ ਗਈ ਆ, ਉਹ ਤੋਲ ਭਾਰ ਦੀ ਤੁਲਾਈ ਵਿੱਚ ਹੋਵੇ ਜਾਂ ਕਿਸੇ ਹੋਰ ਵਜ੍ਹਾ ਨਾਲ ਕਿਸਾਨ ਨੂੰ ਤੰਗ ਕੀਤਾ ਜਾ ਰਿਹਾ, ਜਿੱਦਾਂ ਕਿ ਇਹ ਕਿ ਹੁਣ ਅਸੀਂ ਜਿਸ ਫੜ 'ਚ ਆਪਾਂ ਖੜ੍ਹੇ ਹਾਂ, ਇੱਥੇ ਕਿਸਾਨ ਨੇ ਸਾਨੂੰ ਜਾਣੂ ਕਰਾਇਆ ਵੀ ਬਹੁਤ ਬਾਰਦਾਨੇ ਦੀ ਬਹੁਤ ਕਮੀ ਹੈ। ਦੇਖੋ, ਕਿਸਾਨ ਪੁੱਤਾਂ ਨੂੰ ਫਸਲ ਪਾਲ ਕੇ ਆਪਣੀ ਮੰਡੀ 'ਚ ਖੁੱਲ੍ਹੇ ਸਮਾਨ ਥੱਲੇ ਪਈ ਹੈ। ਜਿਹੜਾ ਬਾਰਦਾਨਾ ਪ੍ਰੋਵਾਈਡ ਕਰਾਉਣਾ, ਉਹ ਸਰਕਾਰ ਦਾ, ਏਜੰਸੀਆਂ ਦਾ ਪੂਰਾ ਉਹਦੇ ਵਿੱਚ ਫਰਜ਼ ਬਣਦਾ। ਹੁਣ ਕਿਸਾਨ ਇੱਥੇ ਬਾਰਦਾਨੇ ਤੋਂ ਬਿਨਾਂ ਬੈਠੇ ਆ, ਇਹ ਬੜੀ ਸਮੱਸਿਆ ਆ। ਅਸੀਂ ਸਰਕਾਰ ਨੂੰ, ਜਿਹੜੇ ਉਹਨਾਂ ਦੇ ਮੁਲਾਜ਼ਮਾਂ ਨੂੰ ਇਹ ਫੌਰੀ ਤੌਰ ਤੇ ਵਾਰਨਿੰਗ ਵੀ ਦੇਣਾ ਚਾਹੁੰਦੇ ਆ ਵੀ ਜੇ ਇਹ ਬਾਰਦਾਨੇ ਦਾ ਗੁਰਾਇਆ ਮੰਡੀ 'ਚ ਹੱਲ ਫੌਰੀ ਤੌਰ ਤੇ, ਗੁਰਾਇਆ ਮੰਡੀ, ਦਸਾਂਝਾ ਮੰਡੀ, ਮਨਸੂਲਪੁਰ ਮੰਡੀ ਫੋਕਲ ਪੁਆਇੰਟ ਦੇ ਨਾਲ ਹੀ ਫਿਲੌਰ ਮੰਡੀ, ਜਿਹਨਾਂ ਮੰਡੀਆਂ 'ਚ ਬਾਰਦਾਨੇ ਦਾ ਮੁਕੰਮਲ ਪ੍ਰਬੰਧ ਨਾ ਕੀਤਾ ਗਿਆ, ਸਾਨੂੰ ਕੋਈ ਸੰਘਰਸ਼ ਕਰਨਾ ਪਊਗਾ। ਤੇ ਅਸੀਂ ਬਾਕੀ ਜਿਹੜੇ ਸਾਡੇ ਆੜ੍ਹਤੀਏ ਭਰਾ ਆ, ਉਹਨਾਂ ਅੱਗੇ ਬੇਨਤੀ ਕਰਦੇ ਆ ਵੀ ਕਿਸਾਨਾਂ ਦਾ ਸਾਥ ਦਿਓ। ਕਿਸਾਨਾਂ ਜਿਹੜੀ ਤੁਲਾਈ- ਤੁਲਾਈ- ਤੁਲਾਈ ਆ, ਵਜਨ ਆ, ਉਹਨੂੰ ਪੂਰਾ ਤੋਲਿਆ ਜਾਵੇ, ਕਿਸੇ ਨਾਲ ਕਿਸੇ ਤਰ੍ਹਾਂ ਦੀ ਹੇਰਾਫੇਰੀ ਨਾ ਕੀਤੀ ਜਾਵੇ।
ਤੁਸੀਂ ਦੇਖਿਆ ਕਈ ਅਹ, ਫੜ ਦੇ ਵਿੱਚ ਵਜਨ ਵੱਧ ਵੀ ਆਇਆ ਹੈਗਾ, ਤੁਸੀਂ ਕੰਡਾ?
ਹਾਂਜੀ, ਇੱਕ ਫੜ ਦੇ ਵਿੱਚ ਆਪਾਂ ਵਜਨ ਵੱਧ ਆਇਆ, ਉਹ ਅਸੀਂ ਨੋਟ ਕਰ ਲਿਆ ਆ। ਉਹ ਅਸੀਂ ਆੜ੍ਹਤੀ ਦਾ ਨਾਮ ਵੀ ਨੋਟ ਕਰ ਲਿਆ, ਦੁਕਾਨ ਦਾ ਨੰਬਰ, ਉਹਨਾਂ ਦਾ ਜਿਹੜੇ ਜਿਹੜੇ ਕਿਸਾਨ ਦੀ ਗੱਲ ਕਰਦੇ ਵੀ ਕਿਸਾਨ ਦਾ ਮ- ਮਾਲ ਆ, ਉਹਦਾ ਵੀ ਨੰਬਰ ਲੈ ਲਿਆ ਅਸੀਂ, ਤੇ ਅਸੀਂ ਹੁਣ ਉਹਦੇ ਬਾਰੇ ਦੁਬਾਰਾ ਮਾਰਕੀਟ ਕਮੇਟੀ ਜਾ ਕੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਕਰਾਵਾਂਗੇ।
ਕਿੰਨਾ ਕੁ ਵਜਨ ਵੱਧ ਆ ਉਹਦੇ?
ਵਜਨ ਕਿਸੇ ਬੋਰੀ 'ਚ ਕਿਲੋ ਘੱਟ ਵੀ ਆ, ਕਿਸੇ ਦੇ ਵਿੱਚ ਦੋ ਕਿਲੋ, ਤਿੰਨ ਕਿਲੋ ਵੀ ਜ਼ਿਆਦਾ ਆ। ਬਹੁਤ ਜਿਹੜੀ ਮਾੜੀ ਗੱਲ ਆ, ਤਿੰਨ ਕਿਲੋ ਤੋਂ ਸਾਢੇ ਤਿੰਨ ਕਿਲੋ ਇੱਕ ਬੋਰੀ ਪੰਜਾਹ ਕਿਲੋ ਦੇ ਵਿੱਚ ਜੇ ਘੱਟ ਆ, ਵਾਧਿਆ ਮਾਲ, ਤੁਸੀਂ ਦੇਖੋ ਜੀ, ਕੁਆਂਟਲ ਦਾ ਸੱਤ ਕਿਲੋ ਬਣਦਾ ਉਹ। ਬੇਸ਼ੱਕ ਉਹ ਕਹਿੰਦੇ ਕਿਸਾਨ ਕੋ ਅਸੀਂ ਇਹ ਜਿਹੜਾ ਪਰਚੇਜ ਕੀਤੀ ਆ ਟਰਾਲੀ ਦੇ ਵਜਨ ਦੇ ਹਿਸਾਬ ਨਾਲ, ਵੀ ਟਰਾਲੀ ਦੇ ਕੰਡੇ ਹਿਸਾਬ ਨਾਲ ਅਸੀਂ ਪਰਚੇਜ ਕੀਤਾ ਹੈ। ਪਰ ਅਸੀਂ ਕਹਿਣਾ ਚਾਹੁੰਦੇ ਵੀ ਜਿਹੜੀ ਤੁਲਾਈ ਅਸੀਂ ਬੋਰੀਆਂ ਦੇ ਵਿੱਚ, ਅਸੀਂ ਭਾਵੇਂ ਆੜ੍ਹਤੀਆ ਕਿਸਾਨ ਕੋਲੋਂ ਕੰਡੇ ਤੇ ਲੈਂਦਾ ਮਾਲ, ਚਾਹੇ ਉਹ ਉਹਦੇ ਕੋਲ ਬੋਰੀਆਂ 'ਚ ਲੈਂਦਾ, ਅਸੀਂ ਜਿਹੜੀ ਤੁਲਾਈ ਆ ਬਿਲਕੁਲ ਦਰੁਸਤ ਕਰਾਉਣਾ ਚਾਹੁੰਦੇ ਹਾਂ, ਤੇ ਜਿਹੜਾ ਕੋਈ ਇਹ ਤੁਲਾਈ ਨੂੰ ਗਲਤ ਕਰੂਗਾ, ਉਹ ਤੇ ਅਸੀਂ ਕਾਰਵਾਈ ਕਾਰਵਾਈ ਕਰਾਵਾਂਗੇ।
ਗੱਲ ਰਹਿ ਗਈ ਕਰਨ ਵਾਲੀ, ਉਹ ਇਹ ਆ ਬਈ ਲਿਫਟਿੰਗ ਦੀ ਬਹੁਤ ਬੜੀ ਪ੍ਰੋਬਲਮ ਹੈ ਸਾਰੀਆਂ ਦੁਆਬੇ ਦੀਆਂ ਮੰਡੀਆਂ 'ਚ। ਤੁਸੀਂ ਦੇਖੋ, ਇੱਥੇ ਧਾਂਗਾਂ ਲੱਗੀਆਂ ਹੋਈਆਂ ਆ, ਅੰਬਾਰ ਲੱਗਾ ਬੋਰੀਆਂ ਦਾ, ਜਿਹਦੇ ਨਾਲ ਕਿਸਾਨਾਂ ਨੂੰ ਫਸਲ ਲਾਹੁਣ ਦੇ ਵਿੱਚ ਵੀ ਬਹੁਤ ਦਿੱਕਤ ਆ ਰਹੀ ਆ। ਜਿਹੜਾ ਕਣਕ ਦੀ ਵਾਢੀ ਦਾ ਸੀਜ਼ਨ ਹੈ, ਉਹ ਤਿੰਨ ਤੋਂ ਚਾਰ ਦਿਨ ਦਾ ਬਾਕੀ ਹੈ, ਪਰ ਕਿਸਾਨਾਂ ਨੂੰ ਇੱਥੇ ਲੰਮੀਆਂ ਲਾਈਨਾਂ 'ਚ ਲੱਗ ਕੇ ਜਿਹੜਾ ਟਰਾਲੀਆਂ ਲਾਹੁਣ ਲਈ ਵੇਟ ਕਰਨੀ ਪੈਂਦੀ ਹੈ। ਤੇ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਲਿਫਟਿੰਗ ਜਿਹੜੀ ਫੌਰੀ ਤੋਂ ਫੌਰੀ ਹੋਣੀ ਚਾਹੀਦੀ ਹੈ। ਤੌਰ ਤੇ ਜਿਹੜੇ ਆੜ੍ਹਤੀ ਸਾਡੇ ਭਾਈ ਆ, ਉਹਨਾਂ ਦੇ ਵੀ ਜਿਹੜਾ ਆ ਉਹਨਾਂ ਦੀ ਵੀ ਜ਼ਿੰਮੇਵਾਰੀ ਘਟੇ, ਕਿਉਂਕਿ ਜਿਹੜਾ ਜਿੰਨਾ ਚਿਰ ਬੋਰੀ ਮੰਡੀ 'ਚ ਪਈ ਆ, ਓਨਾ ਚਿਰ ਆੜ੍ਹਤੀਆ ਜ਼ਿੰਮੇਵਾਰ ਆ। ਜੇ ਕੱਲ੍ਹ ਨੂੰ ਬਾਰਿਸ਼ ਹੁੰਦੀ ਆ ਜਾਂ ਮੰਡੀ 'ਚੋਂ ਚੋਰੀ ਹੁੰਦੀ ਆ, ਉਹ ਆੜ੍ਹਤੀਏ ਦੀ ਚੋਰੀ ਹੋ ਰਹੀ ਆ। ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਜਿਹੜੀਆਂ ਲਿਫਟਿੰਗ ਹੈ, ਉਹਨੂੰ ਤੇਜ਼ ਕੀਤਾ ਜਾਵੇ।
ਵਿਕਾਸ ਟਰੇਡਿੰਗ ਕੰਪਨੀ ਸੀਗੀ ਅਤੇ ਕਿਸਾਨ ਵੀਰ ਆਏ ਸੀਗੇ ਆਪਣੇ ਇੱਥੇ, ਅਤੇ ਜਦੋਂ ਚੈੱਕ ਕੀਤੇ ਗਏ ਤਾਂ ਉਹਦੇ ਵਿੱਚ ਤਿੰਨ ਕੁ ਕਿੱਲੋ ਵੱਧ ਜੋਕ ਰਿਹਾ ਸੀਗਾ ਆਪਣਾ ਵਿਕਾਸ ਟਰੇਡਿੰਗ ਕੰਪਨੀ ਵਾਲਾ। ਅਤੇ ਜਦੋਂ ਸਾਨੂੰ ਪਤਾ ਲੱਗਾ ਤਾਂ ਉਹਨੂੰ ਅੱਠ ਹਜ਼ਾਰ ਰੁਪਈਆ ਸਰਕਾਰੀ ਰਸੀਦ ਕੱਟ ਕੇ ਉਹਨੂੰ ਫਾਈਨ ਕਰ ਦਿੱਤਾ ਅਤੇ ਪੰਦਰਾਂ ਸੌ ਰੁਪਈਆ ਤੋਲੇ ਨੂੰ ਫਾਈਨ ਕਰ ਦਿੱਤਾ। ਅਤੇ ਸਾਰੇ ਆੜ੍ਹਤੀ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਕਿਸਾਨ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਆਪਣੀ ਫਸਲ ਲੈ ਕੇ ਆਉਂਦਾ। ਪਲੀਜ਼ ਰਿਕੁਐਸਟ ਆ ਤੁਹਾਨੂੰ ਸਾਰੇ ਆੜ੍ਹਤੀ ਵੀਰਾਂ ਨੂੰ ਵੀ ਪਲੀਜ਼ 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 ਬਹੁਤ ਵਧੀਆ ਤਰੀਕੇ ਨਾਲ, ਇਮਾਨਦਾਰੀ ਦੇ ਨਾਲ ਇਸ ਫਸਲ ਨੂੰ ਆਪਾਂ ਖਰੀਦਣਾ ਆ ਅਤੇ ਇਸ ਕਿਸਾਨ ਨੂੰ ਖੁਸ਼ਹਾਲ ਕਰਨਾ। ਬਹੁਤ ਬਹੁਤ ਧੰਨਵਾਦ ਜੀ।